ਅਗਲੀ ਬ੍ਰੇਕਿੰਗ ਦਾ ਰੁਖ ਕਰਦੇ ਹਾਂ। ਮੁੱਖ ਮੰਤਰੀ ਦੇ ਵੱਲੋਂ ਰਾਈਸ ਮਿਲਰਜ਼ ਐਸੋਸੀਏਸ਼ਨ ਦੇ ਨਾਲ ਮੀਟਿੰਗ, ਝੋਨੇ ਦੀ ਨਿਰਵਿਘਨ ਖਰੀਦ ਦੇ ਲਈ ਲਏ ਗਏ ਅਹਿਮ ਫੈਸਲੇ। ਐਫਸੀਆਈ ਨੇ ਅਕਤੂਬਰ ਮਹੀਨੇ ਦੇ ਵਿੱਚ ਸਰਕਾਰ ਨੂੰ ਦਿੱਤਾ ਹੈ ਲਿਖਤੀ ਪਲਾਨ। ਸੋ ਪੰਦਰਾਂ ਲੱਖ ਟਨ ਅਨਾਜ ਦੀ ਮੂਵਮੈਂਟ ਕਰਨ ਦਾ ਇਹ ਲਿਖਤੀ ਪਲਾਨ ਦਿੱਤਾ ਗਿਆ ਹੈ। ਦਸੰਬਰ ਦੋ ਹਜ਼ਾਰ ਚੌਵੀ ਤੱਕ ਚਾਲੀ ਲੱਖ ਟਨ ਅਨਾਜ ਚੁੱਕੇਗੀ ਐਫਸੀਆਈ। ਸੋ ਮਾਰਚ ਦੋ ਹਜ਼ਾਰ ਪੱਚੀ ਤੱਕ ਨੱਬੇ ਲੱਖ ਟਨ ਸਪੇਸ ਖਾਲੀ ਕਰਨ ਦੇ ਲਈ ਭਰੋਸਾ ਦਿੱਤਾ, ਦਿੱਤਾ ਗਿਆ ਹੈ। ਸੋ ਮਿੱਲਾਂ ਦੀ ਅਲਾਟਮੈਂਟ ਇਸ ਸਾਲ ਬਿਨਾਂ ਫਿਜ਼ੀਕਲ ਵੈਰੀਫਿਕੇਸ਼ਨ ਤੋਂ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਸੋ ਸਾਉਣੀ ਮੰਡੀਕਰਨ ਦੋ ਹਜ਼ਾਰ ਚੌਵੀ ਪੱਚੀ ਦੀ ਮਿਲਿੰਗ ਐਫ ਆਰ ਕੇ ਟੈਂਡਰ ਦੇ ਨਾਲ ਹੀ ਸ਼ੁਰੂ ਹੋਵੇਗੀ। ਸੋ ਸ਼ੈਲਰ ਮਾਲਕਾਂ ਦੇ ਅਹਿਮ ਮੁੱਦਿਆਂ ਤੇ ਹੋਈ ਹੈ ਚਰਚਾ। ਸੋ ਸ਼ੈਲਰ ਮਾਲਕਾਂ ਦੇ ਨਾਲ ਮੀਟਿੰਗ ਹੋਈ ਹੈ ਸੀਐਮ ਮਾਨ ਦੀ। ਸੀਐਮ ਮਾਨ ਦੀ ਅਗਵਾਈ ਦੇ ਵਿੱਚ ਸ਼ੈਲਰ ਮਾਲਕ ਪਹੁੰਚੇ ਸਨ, ਜਿਨ੍ਹਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਕੇਂਦਰ ਅੱਗੇ ਚੁੱਕਾਂਗੇ ਸ਼ੈਲਰ ਮਾਲਕਾਂ ਦੇ ਮੁ- ਮੁੱਦੇ, ਜੋ ਵੀ ਮੁੱਦੇ ਨੇ ਉਹਨਾਂ ਨੂੰ ਕੇਂਦਰ ਸਰਕਾਰ ਦੇ ਅੱਗੇ ਚੁੱਕਿਆ ਜਾਵੇਗਾ ਤੇ ਸਾਰੇ ਮਸਲੇ ਹੱਲ ਕਰਵਾਉਣ ਦੀ ਪੂਰੀ ਅ, ਕੋਸ਼ਿਸ਼ ਕਰਾਂਗੇ। ਸੋ ਸੀਐਮ ਮਾਨ ਦੀ ਸ਼ੈਲਰ ਮਾਲਕਾਂ ਦੇ ਨਾਲ ਇਹ ਮੀਟਿੰਗ ਹੋਈ ਹੈ, ਅਹਿਮ ਮੁੱਦਿਆਂ ਤੇ ਚਰਚਾ ਹੋਈ ਹੈ ਸ਼ੈਲਰ ਮਾਲਕਾਂ ਦੇ ਨਾਲ। ਸੋ ਕੇਂਦਰ ਸਰਕਾਰ ਦੇ ਵ- ਅੱਗੇ ਸ਼ੈਲਰ ਮਾਲਕਾਂ ਦੇ ਜੋ ਵੀ ਅ, ਮੁੱਦੇ ਨੇ ਉਹਨਾਂ ਨੂੰ ਜ਼ਰੂਰ ਚੁੱਕਿਆ ਜਾਵੇਗਾ। ਸੋ ਪੰਜਾਬ ਦੇ ਨਾਲ ਸੰਬੰਧਿਤ ਜਿਹੜੇ ਵੀ ਮੁੱਦੇ ਨੇ ਉਹਨਾਂ ਨੂੰ ਜ਼ਰੂਰ ਚੁੱਕਿਆ ਜਾਵੇਗਾ।